ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਚੰਗੀਆਂ ਜਾਂਦੀਆਂ ਨਾਲ ਰਾਜੀ ਸਮੀਆਂ ਬਣੀਆਂ ਮੈਂ 200 ਨੂੰ ਝੋਟੀਆਂ ਦਿਖਾਉਣੀਆਂ, ਘਰੇਲੂ ਝੋਟੀਆਂ, ਕੋਈ ਵਪਾਰ ਵਗੈਰਾ ਦਾ ਕੰਮ ਨਹੀਂ। ਇੱਕ ਤਾਜੀ ਸੂਈ ਵੀ ਤੇ ਇੱਕ ਹੈਗੀ ਗੱਭਣ। ਬਾਕੀ ਚਾਰ ਕਨਾਕ ਵੀਰਾਂ ਦੇ ਹੋਰ ਘਰ ਰੱਖੇ ਹੋਏ ਆ ਵੀ ਚੰਗੇ ਟੌਪ ਕਲਾਸ ਮੱਝਾਂ ਹੀ ਰੱਖਦੇ ਆ। ਇਹ ਦੋ ਨਗ ਸੇਲ ਆ, ਡਿਟੇਲ ਇਹਨਾਂ ਬਾਰੇ ਪੁੱਛਦੇ ਆ, ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਵੀਰੇ ਨਾਮ ਐਡਰੈਸ ਦੱਸਿਓ ਆਪਣਾ।
ਨਾਮ ਜਸਵੰਤ ਸਿੰਘ, ਪਿੰਡ ਭਦੌੜ।
ਖਾਸ ਭਦੌੜ ਸ਼ਹਿਰ ਹੀ ਆ ਗਿਆ ਨਾ?
ਭਦੌੜ ਸ਼ਹਿਰ ਹੀ ਹੈ।
ਤੇ ਮੋਬਾਈਲ ਨੰਬਰ ਵੀਰੇ ਆਪਣਾ?
90416 12964। 4 12964।
90416 12964।
64।
ਠੀਕ ਹੈ ਜੀ। ਪਹਿਲੇ ਨੰਬਰ ਤੇ ਆਪਾਂ ਗੱਭਣ ਝੋਟੀ ਦੇਖੀ ਜਾਂਦੇ ਹਾਂ, ਸੂਆ ਕਿਹੜਾ ਸੂੰਦੀ ਹੈ?
ਇਹ ਦੂਜਾ ਸੂਆ ਵੀਰ ਜੀ।
ਤੀਜਾ ਸੂਆ?
ਦੂਜਾ ਵੀਰੇ, ਦੂਜਾ।
ਸਰ ਦੂਜਾ ਸੂਆ। ਲੱਗਦੀ ਪਲੀ ਪੁਲੀ ਵੀ ਤੀਜਾ ਚੌਥਾ ਹੁੰਦੀ ਮੈਂ।
ਨਹੀਂ ਨਹੀਂ, ਦੂਜਾ ਸੂਆ।
ਠੀਕ ਹੈ, ਮੰਨ ਕੇ ਚੱਲ ਫਿਰ ਪਸ਼ੂ ਲਿੱਸਾ ਕੋਈ ਵੀ ਨਹੀਂ ਹੈ।
ਨਾ ਨਾ।
ਤੇ ਖੁਰਾਕ ਫਿਰ ਆਪਣੀ ਚਾਰ ਤੇ ਠੀਕ ਹੈ, ਮਤਲਬ ਚੰਗਾ ਦੁੱਧ ਦਿੰਦੀ ਜਾਂ ਨਾ ਦਿੰਦੀ, ਦਾਣਾ ਬਰੋਬਰ ਹੀ ਪਾਉਣਾ।
ਚਾਰ ਤੇ ਫੀਡ। ਹਾਂ ਹਾਂ ਨਾ, ਹਾਂ, ਪੂਰਾ ਹੀ ਪੂਰਾ।
ਠੀਕ ਹੈ, ਪਹਿਲੇ ਸੂਏ ਨੇ ਦੁੱਧ ਆਪਣੇ ਕੋਲ ਕਿੰਨਾ ਕੁ ਦਿੱਤਾ ਜੀ?
ਇਹਨੇ 12-13 ਲੀਟਰ ਦੁੱਧ।
12-13 ਲੀਟਰ। ਤੇ ਕੋਈ ਸਾਹਣ ਦਾ ਨਾਂ ਪਤਾ ਵੀ ਕਿਹੜੇ ਦੀ ਹੈਗੀ ਹੈ ਕਿ ਨਹੀਂ?
ਇਹ ਹੀਰੇ ਦੀ ਆ।
ਅੱਛਾ, ਲਕਸ਼ਮੀ, ਜਿਹੜਾ ਲਕਸ਼ਮੀ CH Kapoor ਵਾਲਾ ਹੀਰਾ ਸਾਹਣ ਸੀ, ਉਹਦੀ ਹੈ ਇਹ।
ਹਾਂ ਹਾਂ, ਉਹਦੀ ਉਹਦੀ ਆ।
ਤੇ ਅੱਗੇ ਟੀਕਾ ਕਿਹੜਾ ਲੱਗਿਆ ਵਾ ਇਹਦੇ?
ਹੁਣ ਨਹੀਂ ਕੋਈ ਮੈਨੂੰ ਪਤਾ, ਉਹ ਜ਼ਿਆਦਾ ਨਹੀਂ।
ਠੀਕ ਹੈ, ਉਹ ਯਾਦ ਨਹੀਂ ਰੱਖਿਆ ਕਿਹੜਾ। ਠੀਕ ਹੈ, ਤੇ ਪਿਛਲੀ ਵਾਰ
ਇਹਦੀ ਮਾਂ ਹੈਗੀ ਆਪਣੇ ਕੋਲ, ਉਹ ਖੜੀ ਹੈਗੀ, ਉਹ 16 ਲੀਟਰ ਦੁੱਧ ਨਾਰਮਲ ਸੇਵਾ ਦਿੰਦੀ।
ਠੀਕ ਹੈ, ਠੀਕ ਹੈ, ਵੱਡੀ ਮੈਂ ਆ ਉਹ।
ਹਾਂ, ਵੱਡੀ ਮੱਝ।
ਹੋ ਲਗਭਗ 8ਵਾਂ 10ਵਾਂ ਸੂਆ ਹਨਾ?
ਉਹ ਸੱਤਵਾਂ ਸੂਆ।
ਠੀਕ ਹੈ, ਉਹਦਾ ਰਵਾ ਇਹ।
ਉਹਦਾ ਰੱਬ।
ਇਹ ਦੋਨੇ ਹੀ ਉਸੇ ਦੀਆਂ?
ਨਹੀਂ, ਆ ਉਹ ਅਲੱਗ ਆ, ਹੋਰ ਦੀ ਆ, ਇਹਦੀ ਆ।
ਠੀਕ ਹੈ, 16 ਲੀਟਰ ਦੁੱਧ ਆਪਾਂ ਉਹ ਮੈਂ ਦਾ ਚੋਨੇ ਆ।
ਹਾਂ, ਚੋਨੇ ਨਾਰਮਲ ਸੇਵਾ।
ਠੀਕ ਹੈ, ਹੁਣ ਇਹ ਦੂਜਾ ਸੂਆ।
7 ਮਹੀਨੇ ਦੁੱਧ ਨਾਰਮਲ ਦਿੰਦੀ ਆ।
ਠੀਕ ਹੈ, ਤੇ ਮੰਨ ਲਾ ਇਹਨੇ ਪਹਿਲੇ ਸੂਏ ਆਪਣੇ ਕੋਲ 12 ਲੀਟਰ ਦੁੱਧ ਪਾਤਾ।
ਹਾਂ, ਹਾਂ, 12 12 13।
ਜਿਹੜਾ CH Kapoor ਕੋਲ ਸਾਹਣ ਸੀ, ਹੀਰਾ ਸਾਹਣ, ਉਹਦੀ ਝੋਟੀ ਆ ਗਈ।
ਉਹਦੀ ਝੋਟੀ।
ਠੀਕ ਹੈ, ਹੁਣ ਦਿਨ ਕਿਆ ਕੁ ਲੈਂਦੀ ਵੀ ਆ ਸੂਣ ਦੇ?
ਇਹਦੇ 26 ਤਰੀਕ ਨੂੰ ਦਿਨ ਪੂਰੇ।
26 ਤਰੀਕ ਨੂੰ ਅੱਗ ਹੋ ਗਈ ਲਗਭਗ 15 16।
14 ਤਰੀਕ ਹੈ ਜੀ।
ਠੀਕ ਹੈ, 12 ਦਿਨ ਬਾਕੀ ਪਏ ਆ।
10 12 12 ਦਿਨ ਬਾਕੀ ਪਏ।
ਤੇ ਚੋਣ ਵਗੈਰਾ ਦੀ ਓਕੇ ਨੰਬਰ?
ਪੂਰੀ ਓਕੇ ਆ ਵੀਰੇ,
ਠੀਕ ਆ, ਚਵਾਈ ਦੀ ਨਰਮਾ ਪੂਰੀ ਜਮਾ।
ਪੂਰੀ ਨਰਮ ਆ ਕੋਈ।
ਤੇ ਕਿੰਨਾ ਕੁ ਲੰਬਾ ਟਾਈਮ ਦੁੱਧ ਤੇ ਕਿਆ ਕਿ ਮਹੀਨੇ ਪਹਿਲਾਂ ਛੱਡੀ ਦੁੱਧ ਇਹ?
ਇਹ ਮੰਨ ਲਓ 6 ਮਹੀਨੇ ਦੁੱਧ ਦਿੱਤਾ ਜੀ।
ਠੀਕ ਹੈ, ਲਗਭਗ 3 3.5 ਮਹੀਨੇ ਹੋ ਗਏ ਦੁੱਧ ਛੱਡੀ ਨੂੰ।
ਹਾਂ,
ਠੀਕ ਹੈ, ਤੇ ਚੋਣ ਚਵਾ ਦੀ ਇੱਕ ਨੰਬਰ ਆ।
ਪੂਰੀ ਇੱਕ ਨੰਬਰ।
ਰੇਟ ਬਾਜ਼ਾਰ ਇਹਦਾ ਕੀ ਰੱਖਿਆ ਆਪਾਂ?
ਇਹ ਬਾਈ ਫੋਨ ਤੇ ਦੇ।
ਜਾਇਜ਼ ਉਹ ਚੀਜ਼ ਦੇ ਹਿਸਾਬ ਨਾਲ ਤੋਰਿਓ ਬਾਹਰ ਨੂੰ।
ਜਾਇਜ਼, ਬਿਲਕੁਲ ਜਾਇਜ਼, ਜਿਹੋ ਜੀ ਚੀਜ਼ ਆ ਉਹੋ ਜਿਹਾ ਮੁੱਲ।
ਸੋ ਵੀਰੋ ਸਿੰਗ ਮੂੰਹ ਮੱਥਾ ਦੇਖੋ, ਕੁੰਡਾ ਸਿੰਗ। ਤੇ ਬਾਕੀ ਮੇਨ ਗੱਲ ਜਿਵੇਂ ਕਹਿੰਦਾ ਮੰਜਾ ਕਹਿੰਦਾ ਤਖਤ ਪੋਸ ਰਹਿੰਦਾ ਮੈਂ ਇਹਦੇ ਉੱਪਰ। ਦੂਜਾ ਸੂਆ ਝੋਟੀ ਸੂੰਦੀ ਆ, ਫੁੱਲ ਵਜਨ, ਬਾਡੀ weight ਤੇ ਟੇਲ ਵੀ ਜਮਾ ਫਿਰ ਇਹਦੇ ਖੁੱਚਾ ਤੇ ਕਰੀ ਜਾਂਦੀ ਆ। ਆਹ ਚੀਜ਼ ਦੇਖ ਸਕਦੇ ਹੋ, ਬਿਲਕੁਲ ਮੁਰ੍ਹਾ, ਸਿਰਫ ਦੋ ਕਬਾਲ ਥੱਲੋਂ ਵਾਈਟ ਆ, ਪਿਓਰ ਮੁਰ੍ਹਾ ਦੀ ਤੇ ਪੂਰੇ ਫੁੱਲ ਚਗਾਠੇ ਦੀ। ਬਲੈਰੋ ਗੱਡੀ 'ਚ ਜਾਊਗੀ, ਛੋਟੇ ਹਾਥੀ ਤੇ ਜਾਣਾ ਕੋਈ। ਤੇ ਬਾਕੀ ਮੇਨ ਗੱਲ ਦੇਖੋ, ਜਿਵੇਂ ਰਾਜੀ ਪਲੀ ਵੀ ਆ, ਛਾਤੀ ਵਗੈਰਾ ਵੀ ਝੋਟੀ ਦੇ ਭੋਰਾ ਨਹੀਂ, ਫੁੱਲ ਗਰਦਨ, ਬਿਲਕੁਲ ਇੱਕ ਤਰ੍ਹਾਂ ਦੀ ਸਾਹਣ ਵਰਗੀ ਆ, ਵਜਨ ਬਹੁਤ ਜ਼ਿਆਦਾ ਝੋਟੀ ਦੇ ਉੱਪਰ। ਤੇ ਬਾਕੀ ਲੇਵਾ ਵਗੈਰਾ ਦੇਖੋ, ਹਜੇ ਵੀਡੀਓ ਆਪਾਂ ਦੀ
ਸੀਲ ਬਹੁਤ ਆ ਗਈ ਜਿਵੇਂ ਮਰਜ਼ੀ ਚੋਈ ਜਾਵੇ, ਦੋਨੇ ਪਾਸੇ ਬਹਿ ਕੇ ਚੋਲੋ।
ਠੀਕ ਹੈ, ਠੀਕ ਹੈ।
ਕੋਈ ਪਸ਼ੂ ਆ ਸਾਡਾ, ਅਸੀਂ ਦੋਨੇ ਪਾਸੇ ਬਹਿ ਕੇ, ਹਾਂ, ਦੋਨੇ ਪਾਸੇ ਬਹਿ ਕੇ ਨਾਰਮਲ ਚੋਂਦੇ ਆ।
ਹੱਥ ਉੱਤੇ ਫਰਾ ਲੈਂਦੇ ਵਧੀਆ। ਠੀਕ ਹੈ, ਠੀਕ ਹੈ।
ਕੋਈ ਵੀ ਮੱਝ ਹੈ।
ਚੋਣ ਚਵਾਜੀ ਹੈਗੀ ਇੱਕ ਨੰਬਰ ਪੋਲੀ ਤੇ ਬਾਕੀ ਲੇਵਾ ਵਗੈਰਾ ਦੇਖੋ, ਥੋੜੀ ਪਲੀ ਵੀ ਜ਼ਿਆਦਾ ਕਰਕੇ ਹੁਣ ਲੇਵਾ ਥੋੜਾ ਘੱਟ ਦਿਖਾਉਂਦੀ ਆ ਤੇ ਸੂਣ।
ਹਾਂ, ਦਿਨਾਂ ਤੇ ਪੂਰੀ ਹੋ ਜੂ ਵੀਰੇ, ਕੋਈ ਬੇਫਿਕਰ ਹੋ। ਹਾਂ, ਦੁੱਧ ਦੀ ਕੋਈ ਕਮੀ ਨਹੀਂ ਆਏ।
ਠੀਕ ਹੈ, ਮੰਨ ਲਾ। ਠੀਕ ਹੈ, ਐਤਕੀ ਅੰਦਾਜ਼ਾ ਲਾ ਕੇ ਪਲੀ ਪੁਲੀ ਬਹੁਤ ਚੰਗੀ ਆ, ਕਿੰਨਾ ਕੁ ਪਾ ਦੂਗੀ ਇਹ?
13-14 ਦਾ ਨਾਰਮਲ ਪਾਉਣਾ ਮੈਂ, ਬਾਕੀ ਅਗਲੇ ਦੀ ਸੇਵਾ।
ਮੰਨ ਕੇ ਚੱਲੇ ਵੀ 13 ਕਿਲੋ ਵਾਲੀ ਝੋਟੀ ਹੈਗੀ ਆ।
ਅੱਗੇ ਸਾਥੋਂ ਇੱਕ ਮੱਝ ਲੈ ਗਿਆ, 16-17 ਲੀਟਰ ਸੀ ਦੁੱਧ ਉਹਦਾ।
ਠੀਕ ਹੈ,
ਉਹ ਬੰਦੇ ਕੋਲ ਜਾ ਕੇ ਦੁੱਧ ਨਹੀਂ ਦਿੱਤਾ ਉਹਦਾ, ਉਹਦੀ ਸੇਵਾ ਤੇ ਆ।
ਠੀਕ ਹੈ, ਠੀਕ ਹੈ।
ਹਾਂ, ਆਪਣੇ ਨਹੀਂ ਕੋਈ ਕਮੀ।
ਮੰਨ ਲਾ ਆਪਣੇ ਕਿਲੋ ਕਮੀ ਕੋਈ ਨਹੀਂ, ਜਿਹੜੇ ਹਿਸਾਬ ਨਾਲ ਤੁਸੀਂ ਖੁਰਾਕ ਪਾਉਂਦੇ, ਇਹੀ ਖੁਰਾਕ ਪਾਊਗਾ ਤਾਂ ਦੁੱਧ ਦਊਗੀ, ਜਾਇਜ਼ ਗੱਲ ਆ।
ਹਾਂ, ਦੁੱਧ ਦੇਊਗੀ।
ਸੋ ਸਿੰਗ ਮੂੰਹ ਮੱਥਾ ਦੇਖੋ, ਪੂਰੀ ਰਾਜੀ ਸਮੀ ਪਲੀ ਵੀ ਤੇ ਬਾਕੀ ਥਣ ਦੇਖ ਸਕਦੇ ਹੋ ਨੇੜ ਤੋਂ, ਚਾਰੇ ਥਣ ਨਿਖੜਵੇਂ ਸਾਫ ਸੁਥਰੇ ਬਿੱਥੀ ਤੇ। ਤੇ ਅੱਗੇ 2 ਨੰਬਰ ਜਿਹੜੀ ਆਪਾਂ ਝੋਟੀ ਦੇਖੀ ਜਾਂਦੇ ਆ ਜੀ,
ਇਹ ਵੀਰੇ ਪਹਿਲਾਂ ਸੂਈ ਆ।
ਇਹ ਪਹਿਲਾ ਸੂਆ ਸੂਈ ਆ।
ਹਾਂ, ਇਹਨੂੰ ਮਹੀਨਾ ਹੋ ਗਿਆ।
ਇਹਨੂੰ ਟਾਈਮ ਕਿੰਨਾ ਕੁ ਹੋ ਗਿਆ? ਉਹ ਇਹਦੀ ਖੜੀ ਆ ਕੱਟੀ ਹਨਾ।
ਉਹ ਕੱਟੀ ਖੜੀ ਹੈ।
ਠੀਕ ਹੈ, ਕੱਟੀ ਇਹਦੇ ਮਗਰ ਆ। ਤੇ ਦੁੱਧ ਕਿੰਨਾ ਹੁਣ ਚੋਣ ਵਾਲਾ?
ਇਹਦਾ 10 ਕਿਲੋ ਵੀਰੇ ਦੁੱਧ।
5 ਕਿਲੋ ਟਾਈਮ ਦਾ, 10 ਕਿਲੋ ਦੁੱਧ ਤੇ ਚੱਲਦੀ ਪਈ ਆ।
ਹਾਂ ਹਾਂ, ਮਾੜੀ ਜਿਹੀ ਸਾਈਡ ਚੱਕਦੀ ਹੈ।
ਠੀਕ ਆ, ਅੰਦਰਲੇ ਪਾਸੇ ਦੀ ਸਾਈਡ ਰੱਖਦੀ ਆ ਤੇ ਚੋਣ ਚਵਾ ਦੇ ਵਿੱਚ ਕੋਈ ਫਰਕ ਨਹੀਂ, ਧਾਰਾਂ ਦਾ ਵੀ ਕੋਈ ਬਟਨ।
ਹਾਂ, ਕੋਈ ਫਰਕ ਨਹੀਂ, ਜਮਾ ਸਹੀ ਆ, ਦੁੱਧ ਇੱਕੋ ਜਿਹਾ, ਕੋਈ ਐ ਨਹੀਂ ਦਿੱਕਤ।
ਠੀਕ ਆ, ਬੱਚਾ ਇਹਦੇ ਪਿੱਛੇ ਆ ਗਈ ਆਹ ਕੱਟੀ ਹਨਾ।
ਹਾਂ
ਸੋ ਬੱਚਾ ਇਹਦੇ ਪਿੱਛੇ ਕੱਟੀ ਆ, ਪੂਰਾ 1 ਮਹੀਨਾ ਹੋ ਗਿਆ ਸੂਈ ਨੂੰ। ਧੋਰੇ ਇਹਨੂੰ ਵੀ ਗੇੜਾ ਕਢਾ ਦੇ ਮਾੜਾ ਜਿਹਾ। ਤੇ ਮਾੜੀ ਜਿਹੀ ਮੱਥੇ ਤੇ ਫੁੱਲੀ ਆ ਗਈ ਇਹਦੇ ਹਨਾ।
ਹਾਂ,
ਸੋ ਮਗਰ ਹੀ ਉਹਦਾ ਕੱਟੀ ਦੇ ਆ ਗਈ ਗ੍ਰੇਟਰ ਜੀ।
ਉਹਦਾ ਸੀ ਇਹ ਆਹ ਨੀਲੀ ਰਾਵੀ ਚ ਆ, ਅੱਖਾਂ ਵੀ ਆ।
ਠੀਕ ਹੈ, ਸੋ ਅੱਖਾਂ ਇਹਦੀਆਂ ਮਣਕਣੀਆਂ ਆ ਗਈਆਂ। ਪਹਿਲਾ ਸੂਆ ਪਲੂਣ ਸੂਈ ਵੀ ਆ ਤੇ ਸੂਈ ਨੂੰ ਹੋ ਗਿਆ ਲਗਭਗ 1 ਮਹੀਨਾ ਇਹਨੂੰ। ਜਿੰਦ ਜਾਨ ਦੇਖੋ ਤੇ ਭਲੀ ਪੁਲੀ ਬਹੁਤ ਚੰਗੇ, ਅੱਖਾਂ ਮਣਕਣੀਆਂ, ਨੀਲੀ ਦਾ ਵਿੱਚ ਗ੍ਰੇਟਡ ਆ ਗਈ ਤੇ ਲੇਵਾ ਵਗੈਰਾ ਦੇਖੋ। ਅੰਦਰਲੇ ਪਾਸੇ ਦਾ ਹਲਕਾ ਜਿਹਾ ਪਾਸਾ ਜ਼ਰੂਰ ਰੱਖਦੀ ਆ, ਉਹ ਆਪਾਂ ਵੀਡੀਓ ਦੇ ਵਿੱਚ ਹੀ ਦੱਸਦਾ, ਕੋਈ ਵੀ ਦੂਰ ਆ ਕੇ ਕਹੇ ਪਾਸਾ ਉਹ ਹੈਗਾ ਤਾਂ ਹੈਗਾ ਹੀ ਆ। ਤੇ ਧਾਰ ਧੂਰ ਨਰਮਾ ਪੂਰੀ ਚਬਾਈ ਦੀ।
ਹਾਂ ਵੀਰੇ, ਹਾਂ, ਇਹਦਾ ਵੀ ਫੋਨ ਤੇ ਕਰਾ।
ਇਹਦਾ ਰੇਟ ਬਾਜ਼ਾਰ? ਠੀਕ ਆ, ਦੋ ਨਗ ਆਪਣੇ ਕੋਲ ਪਕਾਊ, ਇੱਕ ਗੱਭਣ ਤੇ ਇੱਕ ਤਾਜੀ ਸੂਈ ਵੀ।
ਹਾਂ,
ਪਿੰਡ ਭਦੌੜ ਖਾਸ, ਜ਼ਿਲ੍ਹਾ ਬਰਨਾਲਾ ਆ ਗਿਆ। ਭਦੌੜ ਸ਼ਹਿਰ ਦੇ ਵਿੱਚੋਂ ਵੀਡੀਓ ਕਵਰ ਕੀਤੀ ਆਪਾਂ। ਤੇ ਬੱਚਾ ਇਹਦੇ ਪਿੱਛੇ ਹੈਗਾ ਕੱਟੀ ਫੀਮੇਲ ਕਾਫ, ਮਹੀਨੇ ਦੀ ਸੂਈ ਵੀ ਆ। ਇਹ ਦੋ ਨਗ ਬਕਾਊ ਆ। ਤੇ ਨੰਬਰ ਬੋਲ ਦਿਓ ਦੁਬਾਰੇ ਆਪਣਾ। ਹਾਂਜੀ, ਨੰਬਰ ਬੋਲ ਦਿਓ ਆਪਣਾ।
90416 12964।
ਠੀਕ ਹੈ, ਮੁੱਲ ਫੋਨ ਤੇ ਹੋਣਗੇ ਚੀਜ਼ ਦੇ ਹਿਸਾਬ ਨਾਲ।
ਫੋਨ ਤੇ ਵੀਰੇ ਜਾਇਜ਼। ਹਾਂ, ਜਿਹੋ ਜੀ ਚੀਜ਼ ਆ ਉਹੋ ਜਿਹੇ ਮੁੱਲ ਹੋਣਗੇ।
ਸੋ ਕੋਈ ਵੀ ਵੀਰ ਇਹਨਾਂ ਦੋਨਾਂ ਨਗਾਂ ਚੋਂ ਕੋਈ ਵੀ ਚੀਜ਼ ਪਸੰਦ ਹੋਵੇ, ਜੋੜਾ ਲੈਣਾ ਹੋਵੇ ਜਾਂ ਕੱਲੀ ਕੱਲੀ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।